Hamdard T V ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਵਿੱਚ ਛੇ ਹਜ਼ਾਰ ਜਿਉਂਦੇ ਪ੍ਰਵਾਸੀਆਂ ਨੂੰ ਐਲਾਨਿਆ ਮ੍ਰਿਤਕ, ਸਭਨਾਂ ਦੇ ਸੋਸ਼ਲ ਸਿਕਿਉਰਿਟੀ ਨੰਬਰ ਕੀਤੇ ਰੱਦ, ਸੈਲਫ ਡਿਪੋਰਟ ਹੋਣ ਦਾ ਦਬਾਅ ਪਾਉਣ ਲਈ ਕੀਤੀ ਗਈ ਕਾਰਵਾਈ। ਕੈਨੇਡਾ ਦੇ ਅਮਲੀਆਂ ਵਾਸਤੇ ਭਾਰਤ ਤੋਂ ਆਈ ਅਫੀਮ ਵੈਨਕੂਵਰ ਹਵਾਈ ਅੱਡੇ ਤੇ ਹੋਈ ਜ਼ਬਤ, ਸਰੀ ਵਿਖੇ ਪੁੱਜਣੀ ਸੀ ਅਫੀਮ ਦੀ ਖੇਪ। ਅਮਰੀਕਾ ਦੇ ਹਜ਼ਾਰਾਂ ਲੋਕਾਂ ਨੇ ਮੰਗੀ ਕੈਨੇਡੀਅਨ ਨਾਗਰਿਕਤਾ, ਟਰੰਪ ਦੇ ਤਾਨਾਸ਼ਾਹੀ ਰਵੱਈਏ ਤੋਂ ਡੂੰਘੀਆਂ ਚਿੰਤਾਵਾਂ ਵਿੱਚ ਡੁੱਬੇ। ਕੈਨੇਡਾ ਵਿੱਚ ਭਾਰਤੀ ਪਰਿਵਾਰ ਦੇ ਘਰ ਤੇ ਡਾਕਾ, ਦੋ ਜ਼ਖਮੀ, ਗਹਿਣੇ ਅਤੇ ਨਕਦੀ ਲੈ ਗਏ ਲੁਟੇਰੇ। ਅਮਰੀਕਾ ਵਿੱਚ ਭਾਰਤੀ ਮੂਲ ਦਾ ਸਿਆਸਤਦਾਨ ਪੁਲਿਸ ਨੇ ਕੀਤਾ ਕਾਬੂ, ਮਾਫੀਆ ਨਾਲ ਰਲ ਕੇ ਜੂਆ ਖਿਡਾਉਣ ਦੇ ਲੱਗੇ ਦੋਸ਼। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਛੇ ਹਜ਼ਾਰ ਜਿਉਂਦੇ ਪ੍ਰਵਾਸੀਆਂ ਦੀ ਫੋਟੋ ਉੱਤੇ ਹਾਰ ਟੰਗ ਦਿੱਤੇ। ਜੀ ਹਾਂ, ਹਜ਼ਾਰਾਂ ਪ੍ਰਵਾਸੀਆਂ ਨੂੰ ਮ੍ਰਿਤਕ ਕਰਾਰ ਦਿੰਦਿਆਂ ਇਹਨਾਂ ਦੇ ਸੋਸ਼ਲ ਸਿਕਿਉਰਿਟੀ ਨੰਬਰ ਰੱਦ ਕੀਤੇ ਜਾ ਚੁੱਕੇ ਨੇ ਅਤੇ ਹੁਣ ਇਹ ਪ੍ਰਵਾਸੀ ਅਮਰੀਕਾ ਵਿੱਚ ਕੰਮ ਨਹੀਂ ਕਰ ਸਕਦੇ ਅਤੇ ਨਾ ਹੀ ਕੋਈ ਸਰਕਾਰੀ ਮਦਦ ਮਿਲ ਸਕਦੀ ਹੈ। ਮੀਡੀਆ ਰਿਪੋਰਟਾਂ ਮੁਤਾਬਕ ਡੋਨਲਡ ਟਰੰਪ ਇਹਨਾਂ ਪ੍ਰਵਾਸੀਆਂ ਨੂੰ ਸੈਲਫ ਡਿਪੋਰਟ ਹੋਣ ਵਾਸਤੇ ਮਜਬੂਰ ਕਰ ਰਹੇ ਨੇ। ਜੋ ਬਾਈਡਨ ਦੇ ਕਾਰਜਕਾਲ ਦੌਰਾਨ ਇਹਨਾਂ ਪ੍ਰਵਾਸੀਆਂ ਨੂੰ ਅਮਰੀਕਾ ਵਿੱਚ ਕੰਮ ਕਰਨ ਦੀ ਇਜਾਜ਼ਤ ਮਿਲੀ ਅਤੇ ਨੌ ਅੰਕਾਂ ਵਾਲਾ ਸੋਸ਼ਲ ਸਿਕਿਉਰਿਟੀ ਨੰਬਰ ਮੁਹੱਈਆ ਕਰਵਾਇਆ ਗਿਆ। ਟਰੰਪ ਸਰਕਾਰ ਵੱਲੋਂ ਇਹਨਾਂ ਪ੍ਰਵਾਸੀਆਂ ਨੂੰ ਮਹੀਨੇ ਦੇ ਅੰਤ ਤੱਕ ਅਮਰੀਕਾ ਛੱਡਣ ਦੇ ਹੁਕਮ ਦਿੱਤੇ ਗਏ ਸਨ, ਪਰ ਇੱਕ ਫੈਡਰਲ ਅਦਾਲਤ ਨੇ ਹੁਕਮਾਂ ਤੇ ਰੋਕ ਲਾ ਦਿੱਤੀ। ਜਮਹੂਰੀਅਤ ਦੀ ਆਵਾਜ਼ ਬੁਲੰਦ ਕਰਨ ਵਾਲੀ ਜਥੇਬੰਦੀ ਡੈਮੋਕ੍ਰੇਸੀ ਫਾਰਵਰਡ ਦੇ ਪ੍ਰਧਾਨ ਸਕਾਈ ਪੈਰੀਮੈਨ ਨੇ ਕਿਹਾ ਕਿ ਟਰੰਪ ਸਰਕਾਰ ਕੋਈ ਕਾਨੂੰਨ ਮੰਨਣ ਨੂੰ ਤਿਆਰ ਨਹੀਂ ਹੈ ਅਤੇ ਹਰ ਪਾਸੇ ਅਫਰਾ ਤਫਰੀ ਵਾਲਾ ਮਾਹੌਲ ਹੈ। ਜਥੇਬੰਦੀ ਵੱਲੋਂ ਸਰਕਾਰ ਦੇ ਫੈਸਲੇ ਨੂੰ ਮੁੜ ਅਦਾਲਤ ਵਿੱਚ ਚੁਣੌਤੀ ਦਿੱਤੇ ਜਾਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਟਰੰਪ ਸਰਕਾਰ ਨੇ ਪਿਛਲੇ ਦਿਨੀ ਨੌ ਲੱਖ ਪ੍ਰਵਾਸੀਆਂ ਦੇ ਆਰਜ਼ੀ ਪਰਮਿਟ ਰੱਦ ਕਰਦਿਆਂ ਅਮਰੀਕਾ ਛੱਡਣ ਦੇ ਹੁਕਮ ਦਿੱਤੇ ਸਨ। ਵੈਨੇਜ਼ੁਏਲਾ ਨਾਲ ਸੰਬੰਧਿਤ ਛੇ ਲੱਖ ਲੋਕਾਂ ਅਤੇ ਹੈਤੀ ਨਾਲ ਸੰਬੰਧਿਤ ਪੰਜਾਹ ਹਜ਼ਾਰ ਲੋਕਾਂ ਦਾ ਟੈਂਪਰੇਰੀ ਪ੍ਰੋਟੈਕਸ਼ਨ ਸਟੇਟਸ ਇੱਕ ਹਫ਼ਤਾ ਪਹਿਲਾਂ ਖਤਮ ਹੋ ਗਿਆ, ਜਦਕਿ ਬਾਕੀ ਰਹਿੰਦੇ ਪ੍ਰਵਾਸੀਆਂ ਦਾ ਆਰਜ਼ੀ ਪਰਮਿਟ ਆਉਂਦੀ ਚੌਵੀ ਅਪ੍ਰੈਲ ਨੂੰ ਖਤਮ ਹੋ ਜਾਣਾ ਹੈ। ਬਾਈਡਨ ਸਰਕਾਰ ਵੱਲੋਂ ਸੀ ਬੀ ਪੀ ਐਪ ਰਾਹੀਂ ਇਹ ਪ੍ਰਵਾਸੀ ਅਮਰੀਕਾ ਵਿੱਚ ਦਾਖਲ ਕਰਵਾਏ ਗਏ।
ਜਨਵਰੀ ਦੋ ਹਜ਼ਾਰ ਤੇਈ ਤੋਂ ਦਸੰਬਰ ਦੋ ਹਜ਼ਾਰ ਚੌਵੀ ਦਰਮਿਆਨ ਨੌਂ ਲੱਖ ਛੱਤੀ ਹਜ਼ਾਰ ਪ੍ਰਵਾਸੀ ਅਮਰੀਕਾ ਪੁੱਜੇ, ਜਿਨ੍ਹਾਂ ਨੂੰ ਦੋ ਸਾਲ ਅਮਰੀਕਾ ਵਿੱਚ ਕੰਮ ਕਰਨ ਦੀ ਇਜਾਜ਼ਤ ਦਿੱਤੀ ਗਈ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਦੱਸਿਆ ਕਿ ਆਰਜ਼ੀ ਪਰਮਿਟ ਰੱਦ ਕਰਨ ਦੀ ਜਾਣਕਾਰੀ ਈਮੇਲ ਰਾਹੀਂ ਭੇਜੀ ਜਾ ਰਹੀ ਹੈ, ਪਰ ਅਸਲ ਗਿਣਤੀ ਬਾਰੇ ਕੋਈ ਜ਼ਿਕਰ ਨਾ ਕੀਤਾ ਗਿਆ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਵਿੱਚੋਂ ਕੱਢਣ ਦੀ ਮੁਹਿੰਮ ਤਹਿਤ ਚੌਦਾਂ ਲੱਖ ਪ੍ਰਵਾਸੀਆਂ ਨੂੰ ਰੋਜ਼ਾਨਾ ਇੱਕ ਹਜ਼ਾਰ ਡਾਲਰ ਜੁਰਮਾਨੇ ਦੇ ਘੇਰੇ ਵਿੱਚ ਵੀ ਲਿਆਂਦਾ ਜਾ ਰਿਹਾ ਹੈ, ਜਿਨ੍ਹਾਂ ਵਿਰੁੱਧ ਡਿਪੋਰਟੇਸ਼ਨ ਹੁਕਮ ਜਾਰੀ ਹੋ ਚੁੱਕੇ ਨੇ। ਪ੍ਰਵਾਸੀਆਂ ਵੱਲੋਂ ਜੁਰਮਾਨੇ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ, ਪਰ ਇਸ ਪ੍ਰਕਿਰਿਆ ਦੌਰਾਨ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲੈ ਕੇ ਡਿਪੋਰਟ ਕੀਤਾ ਜਾ ਸਕਦਾ ਹੈ। ਇਮੀਗ੍ਰੇਸ਼ਨ ਹਮਾਇਤੀ ਜਥੇਬੰਦੀਆਂ ਮੁਤਾਬਕ ਅਮਰੀਕਾ ਵਿੱਚ ਇੱਕ ਕਰੋੜ ਤੋਂ ਵੱਧ ਪ੍ਰਵਾਸੀ ਬਗੈਰ ਦਸਤਾਵੇਜ਼ਾਂ ਜਾਂ ਆਰਜ਼ੀ ਪਰਮਿਟ ਤੇ ਰਹਿ ਰਹੇ ਨੇ ਅਤੇ ਇੰਨੇ ਮੋਟੇ ਜੁਰਮਾਨੇ ਅਦਾ ਕਰਨੇ ਉਹਨਾਂ ਦੇ ਵੱਸ ਤੋਂ ਬਾਹਰ ਨੇ। ਮਾਈਗ੍ਰੇਸ਼ਨ ਪਾਲਿਸੀ ਇੰਸਟੀਚਿਊਟ ਦੀ ਰਿਪੋਰਟ ਮੁਤਾਬਕ ਗੈਰ ਕਾਨੂੰਨੀ ਪ੍ਰਵਾਸੀਆਂ ਵਿੱਚੋਂ ਛੱਬੀ ਫੀਸਦ ਦੀ ਆਮਦਨ ਅਮਰੀਕਾ ਦੀ ਗਰੀਬੀ ਰੇਖਾ ਤੋਂ ਹੇਠਾਂ ਚੱਲ ਰਹੀ ਹੈ। ਵਾਈਟ ਹਾਊਸ ਦੀ ਕੌਮੀ ਸੁਰੱਖਿਆ ਕੌਂਸਲ ਦਾ ਮੰਨਣਾ ਹੈ ਕਿ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਵਿਭਾਗ ਜੁਰਮਾਨਿਆਂ ਦੀ ਜ਼ਿੰਮੇਵਾਰੀ ਸੰਭਾਲੇ, ਪਰ ਬਾਰਡਰ ਪ੍ਰੋਟੈਕਸ਼ਨ ਵਾਲਿਆਂ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਵਿਭਾਗ ਨੂੰ ਕੰਮ ਸੌਂਪਿਆ ਜਾਵੇ। Bureau report, Hamdard T V. ਆਓ ਹੁਣ ਚੱਲਦੇ ਹਾਂ ਕੈਨੇਡੀਅਨ ਅਮਲੀਆਂ ਵਾਸਤੇ ਪੁੱਜੀ ਅਫੀਮ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਫੜੇ ਜਾਣ ਨਾਲ ਸੰਬੰਧਿਤ ਖਬਰ ਵੱਲ। ਕੈਨੇਡਾ ਦੇ ਅਮਲੀਆਂ ਵਾਸਤੇ ਭਾਰਤ ਤੋਂ ਆਈ ਇੱਕ ਕਿਲੋ ਛੇ ਸੌ ਚੌਂਹਠ ਗ੍ਰਾਮ ਅਫੀਮ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਫੜੀ ਗਈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਹੇਅਰ ਰਿਮੂਵਿੰਗ ਵੈਕਸ ਦੇ ਲੇਬਲ ਵਾਲੇ ਦੋ ਡੱਬਿਆਂ ਵਿੱਚੋਂ ਅਫੀਮ ਬਰਾਮਦ ਕੀਤੀ ਗਈ, ਜੋ ਅੱਗੇ ਸਰੀ ਦੇ ਕਿਸੇ ਪਤੇ ਤੇ ਪੁੱਜਣੀ ਸੀ। ਡੱਬਿਆਂ ਵਿੱਚ ਬੰਦ ਪਲਾਸਟਿਕ ਬੈਗਜ਼ ਵਿੱਚੋਂ ਕਾਲੇ ਰੰਗ ਦਾ ਗਾਰੇ ਵਰਗਾ ਪਦਾਰਥ ਨਿਕਲਿਆ ਅਤੇ ਇਸ ਨੂੰ ਲੈਬ ਵਿੱਚ ਟੈਸਟ ਕਰਨ ਤੇ ਅਫੀਮ ਹੋਣ ਦੀ ਤਸਦੀਕ ਹੋ ਗਈ। ਸੀ ਬੀ ਐਸ ਏ ਨੇ ਦੱਸਿਆ ਕਿ ਜ਼ਬਤ ਕੀਤੀ ਅਫੀਮ ਦੀ ਅੰਦਾਜ਼ਨ ਕੀਮਤ ਨੜਿਨਵੇਂ ਹਜ਼ਾਰ ਅੱਠ ਸੌ ਚਾਲੀ ਡਾਲਰ ਬਣਦੀ ਹੈ। ਇਹ ਪਹਿਲੀ ਵਾਰ ਨਹੀਂ ਜਦੋਂ ਭਾਰਤ ਤੋਂ ਪੁੱਜੀ ਅਫੀਮ ਸੀ ਬੀ ਐਸ ਏ ਵੱਲੋਂ ਜ਼ਬਤ ਕੀਤੀ ਗਈ ਹੋਵੇ। ਇਸ ਤੋਂ ਪਹਿਲਾਂ ਚਵਨਪ੍ਰਾਸ਼ ਅਤੇ ਅਚਾਰ ਦੇ ਡੱਬਿਆਂ ਵਿੱਚ ਭੇਜੀ ਅਫੀਮ ਜ਼ਬਤ ਕੀਤੇ ਜਾਣ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਬਾਰਡਰ ਏਜੰਟਾਂ ਵੱਲੋਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੋਂ ਇੱਕ ਸੌ ਉਣੰਜਾ ਕਿਲੋ ਚਿੱਟਾ ਬਰਾਮਦ ਕੀਤਾ ਗਿਆ, ਜੋ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਹਾਂਗਕਾਂਗ ਭੇਜਿਆ ਜਾ ਰਿਹਾ ਸੀ। ਸੀ ਬੀ ਐਸ ਏ ਮੁਤਾਬਕ ਛੇ ਜਣਿਆਂ ਨੂੰ ਹਿਰਾਸਤ ਵਿੱਚ ਲੈਂਦਿਆਂ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਸਪੁਰਦ ਕਰ ਦਿੱਤਾ ਗਿਆ। ਇਸੇ ਦੌਰਾਨ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਕਾਬੂ ਕੀਤੇ ਗੁਰਵਿੰਦਰ ਸਿੰਘ ਆਹਲੂਵਾਲੀਆ ਨੂੰ ਵੀਹ ਮਹੀਨੇ ਘਰ ਵਿੱਚ ਨਜ਼ਰਬੰਦ ਰੱਖਣ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਪੰਜਾਹ ਹਜ਼ਾਰ ਡਾਲਰ ਜੁਰਮਾਨਾ ਵੀ ਲਾਇਆ ਗਿਆ ਹੈ। ਵਿਨੀਪੈਗ ਦੇ ਗੁਰਵਿੰਦਰ ਸਿੰਘ ਆਹਲੂਵਾਲੀਆ ਨੇ ਵਿਦੇਸ਼ੀ ਨਾਗਰਿਕਾਂ ਨੂੰ ਅਣਅਧਿਕਾਰਤ ਤਰੀਕੇ ਨਾਲ ਕੰਮ ਤੇ ਰੱਖਣ ਦਾ ਗੁਨਾਹ ਦੋ ਅਪ੍ਰੈਲ ਨੂੰ ਕਬੂਲ ਕਰ ਲਿਆ ਸੀ। Immigration and Refugee Protection Act ਦੀ ਧਾਰਾ ਇੱਕ ਸੌ ਚੌਵੀ ਤਹਿਤ ਕੀਤੀ ਗਈ ਕਾਰਵਾਈ ਦੌਰਾਨ ਮਈ ਦੋ ਹਜ਼ਾਰ ਚੌਵੀ ਵਿੱਚ ਸੀ ਬੀ ਐਸ ਏ ਦੇ ਅਫਸਰਾਂ ਨੇ ਤਲਾਸ਼ੀ ਵਾਰੰਟਾਂ ਦੇ ਆਧਾਰ ਤੇ ਛਾਪੇ ਮਾਰਦਿਆਂ ਕਈ ਇਲੈਕਟ੍ਰੋਨਿਕ ਯੰਤਰ ਅਤੇ ਹੋਰ ਦਸਤਾਵੇਜ਼ ਜ਼ਬਤ ਕੀਤੇ ਸਨ। ਜਾਂਚ ਦੌਰਾਨ ਸਾਹਮਣੇ ਆਇਆ ਕਿ ਗੁਰਵਿੰਦਰ ਸਿੰਘ ਆਹਲੂਵਾਲੀਆ ਵਿਦੇਸ਼ੀ ਨਾਗਰਿਕਾਂ ਨੂੰ ਕੰਮ ਤੇ ਰੱਖਣ ਦਾ ਲਾਲਚ ਦਿੰਦਾ ਅਤੇ ਵੈਲਿਡ ਵਰਕ ਪਰਮਿਟ ਵਾਲੇ ਪ੍ਰਵਾਸੀਆਂ ਨੂੰ ਘੱਟ ਤਨਖਾਹ ਤੇ ਕੰਮ ਕਰਨ ਲਈ ਮਜਬੂਰ ਕੀਤਾ ਜਾਂਦਾ। ਦੱਸ ਦਈਏ ਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਸਿਰਫ ਇਮੀਗ੍ਰੇਸ਼ਨ ਮਾਮਲਿਆਂ ਨਾਲ ਨਜਿੱਠਣ ਦਾ ਕੰਮ ਨਹੀਂ ਕਰਦੀ, ਸਗੋਂ ਮਨੁੱਖੀ ਤਸਕਰੀ ਅਤੇ ਕਸਟਮਜ਼ ਐਕਟ ਦੀ ਉਲੰਘਣਾ ਵਰਗੇ ਮਾਮਲਿਆਂ ਵਿੱਚ ਵੀ ਕਾਰਵਾਈ ਕੀਤੀ ਜਾਂਦੀ ਹੈ। ਵੱਖ-ਵੱਖ ਸੂਤਰਾਂ ਰਾਹੀਂ ਇਮੀਗ੍ਰੇਸ਼ਨ ਅਪਰਾਧਾਂ ਬਾਰੇ ਜਾਣਕਾਰੀ ਮਿਲਣ ਤੇ ਸਬੰਧਤ ਪੁਲਿਸ ਮਹਿਕਮਿਆਂ ਦੀ ਮਦਦ ਨਾਲ ਕਾਰਵਾਈ ਕੀਤੀ ਜਾਂਦੀ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਸ਼ੱਕੀ ਇਮੀਗ੍ਰੇਸ਼ਨ ਸਰਗਰਮੀਆਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹ ਅਠਾਰਾਂ ਅਠਾਸੀ ਪੰਜ ਸੌ ਦੋ ਨੱਬੇ ਸੱਠ ਤੇ ਕਾਲ ਕਰ ਸਕਦਾ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ ਟੋਰਾਂਟੋ ਵਿਖੇ ਭਾਰਤੀ ਪਰਿਵਾਰ ਦੇ ਘਰ ਤੇ ਪਏ ਡਾਕੇ ਨਾਲ ਸੰਬੰਧਿਤ ਖਬਰ ਵੱਲ। ਹਥੌੜਿਆਂ ਨਾਲ ਲੈਸ ਕਈ ਸ਼ੱਕੀ ਸ਼ੁੱਕਰਵਾਰ ਵੱਡੇ ਤੜਕੇ ਸਕਾਰਬਰੋ ਦੇ ਇੱਕ ਘਰ ਵਿੱਚ ਦਾਖਲ ਹੋਏ ਅਤੇ ਪਰਿਵਾਰ ਦੇ ਦੋ ਮੈਂਬਰਾਂ ਨੂੰ ਜ਼ਖਮੀ ਕਰਦਿਆਂ ਗਹਿਣੇ ਅਤੇ ਨਕਦੀ ਲੁੱਟ ਕੇ ਫਰਾਰ ਹੋ ਗਏ। ਪ੍ਰਾਪਤ ਜਾਣਕਾਰੀ ਮੁਤਾਬਕ ਫਿੰਚ ਐਵੇਨਿਊ ਈਸਟ ਅਤੇ ਮਕੌਵਨ ਰੋਡ ਇਲਾਕੇ ਵਿੱਚ ਪਏ ਡਾਕੇ ਮਗਰੋਂ ਤਕਰੀਬਨ ਸਵਾ ਦੋ ਵਜੇ ਐਮਰਜੈਂਸੀ ਕਾਮਿਆਂ ਨੂੰ ਸੱਦਿਆ ਗਿਆ। ਡਕੈਤਾਂ ਦੀ ਅਸਲ ਗਿਣਤੀ ਬਾਰੇ ਪਤਾ ਨਹੀਂ ਲੱਗ ਸਕਿਆ, ਜੋ ਘਰ ਦਾ ਪਿਛਲਾ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਏ। ਜ਼ਖਮੀਆਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਦਕਿ ਦੂਜੇ ਨੂੰ ਮਾਮੂਲੀ ਸੱਟਾਂ ਵੱਜੀਆਂ। ਸ਼ੱਕੀਆਂ ਦੀ ਉਮਰ ਵੀਹ ਸਾਲ ਤੋਂ ਤੀਹ ਸਾਲ ਦਰਮਿਆਨ ਦੱਸੀ ਜਾ ਰਹੀ ਹੈ, ਜਿਨ੍ਹਾਂ ਵਿੱਚੋਂ ਇੱਕ ਭਾਰਤੀ ਬੋਲੀ ਬੋਲ ਰਿਹਾ ਸੀ, ਜਦਕਿ ਦੂਜਾ ਗਯਾਨਾ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਉਧਰ ਪੀੜਤ ਪਰਿਵਾਰ ਦੇ ਇੱਕ ਗੁਆਂਢੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਸ ਨੂੰ ਕੋਈ ਆਵਾਜ਼ ਨਹੀਂ ਸੁਣੀ, ਪਰ ਸਵੇਰੇ ਵਾਰਦਾਤ ਬਾਰੇ ਪਤਾ ਲੱਗਾ ਤਾਂ ਕੰਬਣੀ ਛਿੜ ਗਈ। ਦੂਜੇ ਪਾਸੇ ਸਕਾਰਬਰੋ ਵਿਖੇ ਤਿੰਨ ਗੱਡੀਆਂ ਨੂੰ ਅੱਗ ਲਾਉਣ ਦੇ ਮਾਮਲੇ ਵਿੱਚ ਪੱਚੀ ਸਾਲ ਦੇ ਰਾਜੇਸ਼ ਚੌਧਰੀ ਵਿਰੁੱਧ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ ਮੰਗਲਵਾਰ ਸਵੇਰੇ ਬੈਲਮੀ ਰੋਡ ਅਤੇ ਨੈਲਸਨ ਸਟਰੀਟ ਇਲਾਕੇ ਵਿੱਚ ਸ਼ੱਕੀ ਨੂੰ ਇੱਕ ਮਰਸੀਡੀਜ਼ ਬੈਂਜ਼ ਐਸਯੂਵੀ ਵੱਲ ਜਾਂਦਿਆਂ ਦੇਖਿਆ ਗਿਆ। ਇਸ ਮਗਰੋਂ ਸ਼ੱਕੀ ਨੇ ਗੱਡੀ ਦੇ ਪਿੱਛੇ ਕੋਈ ਚੀਜ਼ ਰੱਖੀ ਅਤੇ ਅੱਗ ਲਾ ਦਿੱਤੀ। ਸ਼ੱਕੀ ਨੇ ਦੋ ਹੋਰ ਗੱਡੀਆਂ ਨੂੰ ਵੀ ਅੱਗ ਦੇ ਹਵਾਲੇ ਕੀਤਾ ਅਤੇ ਫਰਾਰ ਹੋ ਗਿਆ। ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਪੁਲਿਸ ਵੱਲੋਂ ਟੋਰਾਂਟੋ ਵਿਖੇ ਛਾਪਾ ਮਾਰ ਕੇ ਰਾਜੇਸ਼ ਚੌਧਰੀ ਨੂੰ ਹਿਰਾਸਤ ਵਿੱਚ ਲਿਆ ਗਿਆ। ਰਾਜੇਸ਼ ਚੌਧਰੀ ਵਿਰੁੱਧ ਅਗਜ਼ਨੀ ਦੇ ਦਸ ਦੋਸ਼ ਆਇਦ ਕੀਤੇ ਗਏ ਨੇ ਅਤੇ ਫਿਲਹਾਲ ਇਹ ਅਦਾਲਤ ਵਿੱਚ ਸਾਬਤ ਨਹੀਂ ਕੀਤੇ ਜਾ ਸਕੇ। ਜਾਂਚਕਰਤਾਵਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਅਗਜ਼ਨੀ ਦੀਆਂ ਇਹਨਾਂ ਵਾਰਦਾਤਾਂ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਪੁਲਿਸ ਨਾਲ ਸੰਪਰਕ ਕੀਤਾ ਜਾਵੇ। Bureau report, Hamdard T V.
ਅਗਲੀ ਖਬਰ ਨਿਊ ਜਰਸੀ ਸੂਬੇ ਦੀ ਪੁਲਿਸ ਦੇ ਅੜਿੱਕੇ ਆਏ ਆਨੰਦ ਸ਼ਾਹ ਅਤੇ ਸਮੀਰ ਨਾਡਕਰਨੀ ਨਾਲ ਸੰਬੰਧਿਤ ਹੈ। ਅਮਰੀਕਾ ਵਿੱਚ ਭਾਰਤੀ ਮੂਲ ਦੇ ਸਿਆਸਤਦਾਨ ਨੂੰ ਮਾਫੀਆ ਨਾਲ ਰਲ ਕੇ ਜੂਏ ਦਾ ਗੈਰ ਕਾਨੂੰਨੀ ਧੰਦਾ ਚਲਾਉਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਨਿਊ ਜਰਸੀ ਸੂਬੇ ਦੇ ਅਟਾਰਨੀ ਜਨਰਲ ਮੈਥਿਊ ਪਲੈਟਕਿਨ ਨੇ ਦੱਸਿਆ ਕਿ ਬਿਆਲੀ ਸਾਲ ਦੇ ਆਨੰਦ ਸ਼ਾਹ ਤੋਂ ਇਲਾਵਾ ਅਠਤਾਲੀ ਸਾਲ ਦੇ ਸਮੀਰ ਨਾਡਕਰਨੀ ਅਤੇ ਸੈਂਤੀ ਹੋਰਨਾਂ ਵਿਰੁੱਧ ਦੋਸ਼ ਆਇਦ ਕੀਤੇ ਗਏ ਨੇ। ਨਿਊ ਜਰਸੀ ਸੂਬੇ ਦੀ ਸਿਆਸਤ ਵਿੱਚ ਸਫਲਤਾ ਦੀਆਂ ਪੌੜੀਆਂ ਚੜ੍ਹ ਰਿਹਾ ਆਨੰਦ ਸ਼ਾਹ ਪ੍ਰੋਸਪੈਕਟ ਪਾਰਕ ਕਸਬੇ ਵਿੱਚ ਦੂਜੀ ਵਾਰ ਕੌਂਸਲਰ ਦੀਆਂ ਸੇਵਾਵਾਂ ਨਿਭਾ ਰਿਹਾ ਹੈ, ਪਰ ਦੂਜੇ ਪਾਸੇ ਕੌਂਸਲਰ ਦੀ ਗ੍ਰਿਫਤਾਰੀ ਮਗਰੋਂ ਕਸਬੇ ਦੇ ਲੋਕਾਂ ਵਿੱਚ ਤਿੱਖਾ ਰੋਹ ਪੈਦਾ ਹੋ ਗਿਆ ਹੈ। ਅਟਾਰਨੀ ਜਨਰਲ ਮੁਤਾਬਕ ਆਨੰਦ ਸ਼ਾਹ ਅਤੇ ਫਲੋਰੀਡਾ ਸੂਬੇ ਦੇ ਲੌਂਗਵੁੱਡ ਨਾਲ ਸੰਬੰਧਿਤ ਸਮੀਰ ਨਾਡਕਰਨੀ ਨੂੰ ਬਾਰਾਂ ਥਾਵਾਂ ਤੇ ਛਾਪਿਆਂ ਮਗਰੋਂ ਗ੍ਰਿਫਤਾਰ ਕੀਤਾ ਗਿਆ। ਆਨੰਦ ਸ਼ਾਹ ਵਿਰੁੱਧ ਲੱਗੇ ਦੋਸ਼ਾਂ ਮੁਤਾਬਕ ਉਹ ਗੈਰਕਾਨੂੰਨੀ ਪੋਕਰ ਗੇਮਜ਼ ਖਿਡਾਉਣ ਤੋਂ ਇਲਾਵਾ ਆਨਲਾਈਨ ਸਪੋਰਟਸ ਬੁੱਕ ਸਰਗਰਮੀਆਂ ਵਿੱਚ ਵੀ ਕਥਿਤ ਤੌਰ ਤੇ ਸ਼ਾਮਲ ਰਿਹਾ। ਪਲੈਟਕਿੰਸ ਦੇ ਦਫ਼ਤਰ ਨੇ ਦੱਸਿਆ ਕਿ ਸਾਰਾ ਧੰਦਾ ਲੁਚੇਜ਼ੀ ਗੈਂਗ ਨਾਲ ਰਲ ਮਿਲ ਕੇ ਚੱਲ ਰਿਹਾ ਸੀ, ਜੋ ਅਮਰੀਕਾ ਵਿੱਚ ਸਰਗਰਮ ਸਭ ਤੋਂ ਖਤਰਨਾਕ ਇਟਾਲੀਅਨ ਗਰੋਹਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਸਪੋਰਟਸ ਬੁੱਕ ਰਾਹੀਂ ਹੁੰਦੀ ਜੂਏਬਾਜ਼ੀ ਦੌਰਾਨ ਕਈ ਖੇਡ ਟੂਰਨਾਮੈਂਟਾਂ ਉੱਤੇ ਸੱਟਾ ਵੀ ਲਗਵਾਇਆ ਜਾਂਦਾ ਅਤੇ ਘੱਟੋ-ਘੱਟ ਤੀਹ ਲੱਖ ਡਾਲਰ ਦਾ ਧੰਦਾ ਚੱਲ ਰਿਹਾ ਸੀ। ਪਲੈਟਕਿਨ ਦਾ ਕਹਿਣਾ ਸੀ ਕਿ ਫਿਲਮਾਂ ਜਾਂ ਟੈਲੀਵਿਜ਼ਨ ਰਾਹੀਂ ਗਿਰੋਹਾਂ ਨੂੰ ਬੇਹੱਦ ਰੋਮਾਂਚਕ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ, ਪਰ ਅਸਲੀਅਤ ਵਿੱਚ ਇਹ ਹਿੰਸਾ ਫੈਲਾਉਣ ਦਾ ਕੰਮ ਕਰਦੇ ਨੇ ਅਤੇ ਕਾਨੂੰਨ ਦਾ ਇਹਨਾਂ ਵਾਸਤੇ ਕੋਈ ਮੁੱਲ ਨਹੀਂ ਹੁੰਦਾ। ਜੇ ਸਿਆਸਤਦਾਨ ਵੀ ਇਹਨਾਂ ਦਾ ਹਿੱਸਾ ਬਣਨ ਲੱਗੇ ਤਾਂ ਸਾਡੇ ਸਮਾਜ ਦਾ ਰੱਬ ਹੀ ਰਾਖਾ ਹੈ। ਗ੍ਰਿਫਤਾਰ ਕੀਤੇ ਉਨਤਾਲੀ ਜਣਿਆਂ ਵਿਰੁੱਧ ਗੈਂਬਲਿੰਗ ਨਾਲ ਸੰਬੰਧਿਤ ਦੋਸ਼ਾਂ ਤੋਂ ਇਲਾਵਾ ਮਨੀ ਲਾਂਡਰਿੰਗ ਅਤੇ ਹੋਰ ਕਈ ਅਪਰਾਧਾਂ ਵਿੱਚ ਕਥਿਤ ਸ਼ਮੂਲੀਅਤ ਦੇ ਦੋਸ਼ ਆਇਦ ਕੀਤੇ ਗਏ ਨੇ। ਇਸੇ ਦੌਰਾਨ ਪ੍ਰੋਸਪੈਕਟ ਕਸਬੇ ਦੇ ਮੇਅਰ ਮੁਹੰਮਦ ਖੈਰੁੱਲਾ ਨੇ ਕਿਹਾ ਕਿ ਆਨੰਦ ਸ਼ਾਹ ਦੀ ਗ੍ਰਿਫਤਾਰੀ ਮਿਊਨਿਸਪੈਲਿਟੀ ਦੀਆਂ ਜ਼ਿੰਮੇਵਾਰੀਆਂ ਨਾਲ ਸੰਬੰਧਿਤ ਨਹੀਂ ਅਤੇ ਵਿਸਤਾਰਤ ਵੇਰਵੇ ਸਾਹਮਣੇ ਆਉਣੇ ਬਾਕੀ ਨੇ। ਮੇਅਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਕਾਨੂੰਨੀ ਪ੍ਰਕਿਰਿਆ ਤੇ ਯਕੀਨ ਰੱਖਣ ਅਤੇ ਬੇਵਜ੍ਹਾ ਕਿਆਸੇ ਨਾ ਲਾਏ ਜਾਣ। Bureau report, Hamdard T V. ਅਗਲੀ ਖਬਰ ਅਮਰੀਕਾ ਦੇ ਹਜ਼ਾਰਾਂ ਲੋਕਾਂ ਵੱਲੋਂ ਕੈਨੇਡਾ ਵਿੱਚ ਵਸਣ ਦੀ ਕੀਤੀ ਜਾ ਰਹੀ ਤਿਆਰੀ ਨਾਲ ਸੰਬੰਧਿਤ ਹੈ। ਟਰੰਪ ਦੇ ਤਾਨਾਸ਼ਾਹੀ ਰਵੱਈਏ ਤੋਂ ਡਰੇ ਹਜ਼ਾਰਾਂ ਲੋਕ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਕੈਨੇਡਾ ਵੱਲ ਆਉਣ ਦੀ ਤਿਆਰੀ ਕਰ ਰਹੇ ਨੇ। ਇਮੀਗ੍ਰੇਸ਼ਨ ਵਕੀਲਾਂ ਕੋਲ ਆ ਰਹੀਆਂ ਅਣਗਿਣਤ ਫੋਨ ਕਾਲਜ਼ ਇਸ ਦਾ ਵੱਡਾ ਸਬੂਤ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਅਮਰੀਕਾ ਵਿੱਚ ਆਜ਼ਾਦੀ ਨਾਂ ਦੀ ਚੀਜ਼ ਖਤਮ ਹੋ ਚੁੱਕੀ ਹੈ। ਸੀ ਟੀ ਵੀ ਦੀ ਰਿਪੋਰਟ ਮੁਤਾਬਕ ਟਰੰਪ ਸਰਕਾਰ ਦੀਆਂ ਤਾਕਤਾਂ ਵਿੱਚ ਦਿਨ-ਬ-ਦਿਨ ਹੋ ਰਿਹਾ ਵਾਧਾ ਅਗਾਂਹਵਧੂ ਸੋਚ ਵਾਲੇ ਲੋਕਾਂ ਦੀ ਚਿੰਤਾ ਵਧਾ ਰਿਹਾ ਹੈ। ਇਮੀਗ੍ਰੇਸ਼ਨ ਵਕੀਲ ਸ਼ੈਂਟਾਲ ਡੈਸਲੋਜਸ ਨੇ ਦੱਸਿਆ ਕਿ ਹਰ ਉਮਰ ਵਰਗ ਵਾਲੇ ਕੈਨੇਡਾ ਵਿੱਚ ਵਸਣ ਦੇ ਰਾਹ ਪੁੱਛ ਰਹੇ ਨੇ ਅਤੇ ਇਹ ਸਭ ਪੂਰੀ ਗੰਭੀਰਤਾ ਨਾਲ ਕੀਤਾ ਜਾ ਰਿਹਾ ਹੈ।
ਇੱਕ ਹੋਰ ਇਮੀਗ੍ਰੇਸ਼ਨ ਵਕੀਲ ਮੈਕਸ ਚੌਧਰੀ ਨੇ ਡੈਸਲੋਜਸ ਦੇ ਵਿਚਾਰਾਂ ਨਾਲ ਸਹਿਮਤੀ ਜ਼ਾਹਰ ਕਰਦਿਆਂ ਕਿਹਾ ਕਿ ਉਹਨਾਂ ਕੋਲ ਵੀ ਕੈਨੇਡੀਅਨ ਇਮੀਗ੍ਰੇਸ਼ਨ ਬਾਰੇ ਪੁੱਛਣ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਹੈਰਾਨੀ ਇਸ ਗੱਲ ਦੀ ਹੈ ਕਿ ਅਮਰੀਕਾ ਦੀ ਨਾਗਰਿਕਤਾ ਹੋਣ ਦੇ ਬਾਵਜੂਦ ਲੋਕ ਮੁਲਕ ਛੱਡਣਾ ਚਾਹੁੰਦੇ ਨੇ। ਵੈਨਕੂਵਰ ਦੇ ਇਮੀਗ੍ਰੇਸ਼ਨ ਵਕੀਲ ਰਿਚਰਡ ਕਰਲੈਂਡ ਦਾ ਕਹਿਣਾ ਸੀ ਕਿ ਅਮਰੀਕਾ ਛੱਡਣ ਦੇ ਇੱਛਕ ਲੋਕਾਂ ਵਿੱਚੋਂ ਜ਼ਿਆਦਾਤਰ ਬਜ਼ੁਰਗ ਨੇ ਅਤੇ ਸਿਰਫ ਡਰ ਹੀ ਇਸ ਅਣਕਿਆਸੇ ਪ੍ਰਵਾਸ ਦਾ ਆਧਾਰ ਬਣ ਰਿਹਾ ਹੈ। ਦੂਜੇ ਪਾਸੇ ਅਮਰੀਕਾ ਅਤੇ ਕੈਨੇਡਾ ਦਰਮਿਆਨ ਆਵਾਜਾਈ ਸੱਤਰ ਫੀਸਦ ਘਟ ਚੁੱਕੀ ਹੈ। ਭਾਵੇਂ ਮਾਰਚ ਵਿੱਚ ਹੀ ਸੰਕੇਤ ਮਿਲਣੇ ਸ਼ੁਰੂ ਹੋ ਗਏ ਸਨ, ਪਰ ਇਸ ਵੇਲੇ ਕੌਮਾਂਤਰੀ ਸਰਹੱਦ ਤੇ ਕਈ ਐਂਟਰੀ ਪੋਰਟਸ ਬਿਲਕੁਲ ਸੁੰਨਸਾਨ ਨਜ਼ਰ ਆ ਰਹੇ ਨੇ। ਹਵਾਈ ਸਫ਼ਰ ਦੇ ਅੰਕੜੇ ਵੀ ਹਾਲਾਤ ਬਿਆਨ ਕਰ ਰਹੇ ਨੇ, ਜਿਨ੍ਹਾਂ ਮੁਤਾਬਕ ਮਾਰਚ ਦੋ ਹਜ਼ਾਰ ਚੌਵੀ ਵਿੱਚ ਅਮਰੀਕਾ ਦੇ ਲੋਕਾਂ ਨੇ ਗਰਮੀਆਂ ਵਿੱਚ ਸੈਰ ਸਪਾਟੇ ਵਾਸਤੇ ਪੰਦਰਾਂ ਲੱਖ ਫਲਾਈਟਸ ਬੁੱਕ ਕੀਤੀਆਂ, ਜਦਕਿ ਮੌਜੂਦਾ ਵਰ੍ਹੇ ਦੌਰਾਨ ਇਹ ਅੰਕੜਾ ਸਿਰਫ ਚਾਰ ਲੱਖ ਰਹਿ ਗਿਆ। ਅਮਰੀਕਾ ਅਤੇ ਕੈਨੇਡਾ ਦੀਆਂ ਏਅਰਲਾਈਨਜ਼ ਵੱਲੋਂ ਗੇੜੇ ਘਟਾਏ ਜਾ ਚੁੱਕੇ ਨੇ ਅਤੇ ਸਵਾ ਤਿੰਨ ਲੱਖ ਤੋਂ ਵੱਧ ਸੀਟਾਂ ਦੀ ਕਟੌਤੀ ਦੱਸੀ ਜਾ ਰਹੀ ਹੈ। ਅਮਰੀਕਾ ਦੀਆਂ ਏਅਰਲਾਈਨਜ਼ ਵੱਲੋਂ ਕੈਨੇਡਾ ਤੋਂ ਪਾਸਾ ਵੱਟਦਿਆਂ ਯੂਰਪ ਜਾਣ ਵਾਲੀਆਂ ਫਲਾਈਟਸ ਦੀ ਗਿਣਤੀ ਵਧਾ ਦਿੱਤੀ ਗਈ ਹੈ। ਅਠਾਰਾਂ ਮਾਰਚ ਤੱਕ ਦੇ ਅੰਕੜਿਆਂ ਮੁਤਾਬਕ ਅਮਰੀਕਾ ਤੋਂ ਇਟਲੀ ਜਾਣ ਵਾਲਿਆਂ ਦੀ ਸੀਟ ਬੁਕਿੰਗ ਦੁੱਗਣੀ ਹੋ ਚੁੱਕੀ ਹੈ ਅਤੇ ਅਮਰੀਕਾ ਦੀਆਂ ਤਿੰਨ ਪ੍ਰਮੁੱਖ ਏਅਰਲਾਈਨਜ਼ ਵੱਲੋਂ ਐਟਲਾਂਟਿਕ ਪਾਰ ਦੇ ਸਫ਼ਰ ਵਾਸਤੇ ਦੋ ਲੱਖ ਸੱਠ ਹਜ਼ਾਰ ਸੀਟਾਂ ਦਾ ਵਾਧਾ ਕੀਤਾ ਗਿਆ ਹੈ। ਯੂਕੇ ਜਾਣ ਲਈ ਅਮਰੀਕਾ ਵਾਸੀਆਂ ਵੱਲੋਂ ਛਿਆਨਵੇਂ ਲੱਖ ਸੀਟਾਂ ਦੀ ਬੁਕਿੰਗ ਕੀਤੀ ਗਈ ਹੈ, ਜਦਕਿ ਸਲੋਵੇਨੀਆ ਜਾਣ ਦੇ ਇੱਛਕ ਅਮਰੀਕਾ ਵਾਲਿਆਂ ਦੀ ਗਿਣਤੀ ਵਿੱਚ ਪੰਜ ਗੁਣਾ ਵਾਧਾ ਹੋਇਆ ਹੈ। ਇਸੇ ਤਰ੍ਹਾਂ ਕ੍ਰੋਏਸ਼ੀਆ ਜਾ ਰਹੇ ਲੋਕਾਂ ਦੀ ਗਿਣਤੀ ਵਿੱਚ ਤਿੰਨ ਗੁਣਾ ਅਤੇ ਚੈੱਕ ਰਿਪਬਲਿਕ ਜਾ ਰਹੇ ਲੋਕਾਂ ਦੀ ਗਿਣਤੀ ਵਿੱਚ ਢਾਈ ਗੁਣਾ ਵਾਧਾ ਦਰਜ ਕੀਤਾ ਗਿਆ ਹੈ। Bureau report, Hamdard T V. ਸਤਿ ਸ਼੍ਰੀ ਅਕਾਲ। ਹਮਦਰਦ ਟੀਵੀ ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ।